ਸਤਿ ਸ੍ਰੀ ਅਕਾਲ ਜੀ। ਲੈ ਵੀ ਦੋਸਤੋ, ਮਿੱਤਰ ਪਿਆਰਿਓ, ਪੁਆਧ ਆਲਿਓ, ਅੱਜ ਥਾਨੂੰ ਇੱਕ ਕਾਰਡ ਸੁਣਾਵਾਂ। ਉਹ ਕਾਰਡ ਸੁਣ ਕਾ ਥਾਰਾ ਕੌਲ ਕੌਲ ਹਰਾ ਹੋ ਜਾਗਾ, ਮੈਂ ਲਿਖ ਕਾ ਦੇ ਦੂੰਗਾ। ਲੈ ਵੀ ਕਾਕੀ, ਕਾਰਡ ਸੁਣਾ ਦੇ। ਇੱਕ ਬਾਤ ਹੋਰ, ਜਿਹੜਾ ਯੋ ਕਾਰਡ ਆ ਨਾ, ਯੋ ਕੈਨੇਡਾ ਪੱਕੀ ਆ ਫੈਮਿਲੀ ਜਿੰਨਾ ਯੋ ਕਾਰਡ ਛਪਵਾਇਆ। ਅਰ ਕਾਰਡ ਸੁਣਿਓ, ਇਬ ਨਜ਼ਾਰਾ ਆ ਜਾਏਗਾ ਥਾਨੂੰ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਥਾਰੇ ਚੋਆਂ ਕੇ ਗੈਲ ਮਾਰੇ ਸੁਪਨੇ ਪਾਵਾਂਗੇ ਪੈਲ। ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਬੈਦਵਾਨ ਅਰ ਸਵਰਗਵਾਸੀ ਹਰਭਜਨ ਕੌਰ ਬੈਦਵਾਨ ਥਾਨੂੰ ਬੇਨਤੀ ਕਰ ਰਹੇ ਹਾਂ ਬਈ ਉਨਕੇ ਪੋਤੇ ਅਕਬਰ ਸਿੰਘ, ਪਿਤਾ ਸਰਦਾਰ ਹਰਮਨਜੀਤ ਸਿੰਘ ਤੇ ਪਤਨੀ ਦਵਿੰਦਰ ਕੌਰ ਕਾ ਆਨੰਦ ਕਾਰਜ ਮਨਪ੍ਰੀਤ ਕੌਰ, ਪਿਤਾ ਸਰਦਾਰ ਸਤਵੰਤ ਸਿੰਘ ਤੇ ਪਤਨੀ ਕਰਮਜੀਤ ਕੌਰ ਦੇ ਗੈਲ ਹੋਣਾ ਤੈਅ ਹੋਇਆ ਹੈ। ਇਬ ਆਵਾਗਾ ਵੀ ਅਸਲੀ।
ਅਸਲੀ ਮਟੀਰੀਅਲ ਜਿਹੜਾ ਥਾਰਾ ਕੌਲ ਕੌਲ ਹਰਾ ਕਰਾਗਾ। ਹਾਂ। ਇਬ ਤਾਈਂ ਤਾਂ ਨਾਮ ਉਹ ਚੱਲ ਰਹੀ ਰੇ, ਨੰਬਰ ਹੀ ਉਹ ਚੱਲ ਰਹੀ ਥੀ।
ਹਾਂ। ਇਹੋ ਜੇ ਵਕਤਾਂ ਮਾ ਸਗਨਾਂ ਆਲੇ ਗੱਡੇ ਨੂੰ ਥਾਰੇ ਵਰਗੇ ਸੱਜਣਾ ਕੇ ਹੱਥ ਲੱਗ ਜਾ, ਫੇਰ ਤਾਂ ਉਹ ਬਾਤ ਹੋ ਜਾ ਬਾਈ, ਜਿਸ ਤਰ੍ਹਾਂ ਪਹਿਲੇ ਵਕਤਾਂ ਮਾ ਮੇਲੇ ਮਾ ਗਏ ਨਿਆਣਿਆਂ ਨੂੰ ਜਾਂਦੇ ਆਏ ਜਲੇਬੀਆਂ ਖਾਣੇ ਨੂੰ ਮਿਲ ਜਾਂਤੀ।
ਪੱਕੀ ਬਾਤ ਹੈ, ਇਹ ਉਸ ਟਾਈਮ ਕੀ ਬਾਤ ਹੋ ਰਹੀ, ਜਦ ਰੁਪਈਆ 2 ਰੁਪਈਆ ਮਿਲਾ ਥਾ, ਅਰ ਅੱਗਾ ਖਾਣੇ ਨੂੰ ਬਸ ਕਿਆ ਬੰਦੇ ਨੂੰ ਕੁਛ ਨਹੀਂ ਮਿਲਾ ਥਾ, ਮਤਲਬ ਜਾਣ ਸਾਰ ਜਲੇਬੀਆਂ ਮਿਲ ਗਈ, ਆਏ ਹਾਏ ਹਾਏ।
ਔਰ ਅੱਗਾ ਦੇਖ ਕਿਤਨਾ ਸੋਹਣਾ ਲਿਖਿਆ ਵਾ ਅਗਲੇ ਨੇ। ਹਾਂ। ਫੇਰ ਉਹ ਕਿੱਕਰ ਪਾ ਚੜ੍ਹੀ ਕਾਟੋ ਵਾਂਗੂ ਮੇਲੇ ਮਾ ਮੇਲਦਾ ਫਿਰਾ ਤਾ।
ਹਾਂ, ਜਦ ਕਾਟੋ ਨੇ ਕਿੱਕਰਾਂ ਨੂੰ ਫੁੱਲ ਆਏ ਵੇ ਹੋ ਨਾ, ਕਾਟੋ ਮੇਲਾ ਦੇਖਿਆ, ਆਏ ਹਾਏ। ਹਾਂ। ਕਾਟੋ ਨਜ਼ਾਰੇ ਪੂਰੇ ਜਾਂ ਬੱਦਲ ਹੋਇਆ ਵਾ ਹੋਆ, ਉਹ ਕੰਮ ਕਹਿ ਰਿਹਾ ਬਾਈ।
ਹਾਂ। ਸੋ ਥਮੇ ਭਾਈ ਮਾਰੇ ਬੇੜੇ ਕੇ ਭਾਗ ਵਧਾਣੇ ਵਾਸਤਾ ਬੁੱਟੀਆਂ ਆਲੇ ਝੋਲੇ ਮਾ ਸਗਨਾਂ ਕੇ ਗੀਤ ਲੇਕਾ ਮਾਰੇ ਘਰਾਂ ਮੈਨੀਟੋਬਾ ਐਵੀਨਿਊ ਮਾ ਚਰਨ ਪਾਣੇ ਜੀ।
ਹਾਂ, ਦੇਖੋ, ਵਿਆਹ ਵੀ ਕੈਨੇਡਾ ਮਾ ਹੋ ਰਿਹਾ, ਠੀਕ ਹੈ, ਫੇਰ ਵੀ ਅਗਲਾ, ਹਮਾਰੇ ਬਹੁਤ ਬੰਦੇ ਐਸੇ ਆ ਜਿਹੜੀ ਆਪਣੀ ਬੋਲੀ ਇੰਡੀਆ ਮਾ ਰਹਿ ਕੇ ਬੋਲਣੇ ਤੇ ਸ਼ਰਮਾਵਾਂ। ਅਗਲੇ ਕੈਨੇਡਾ ਮਾ ਰਹਿ ਰਹੇ, ਮਹੀਂ ਪੱਕੇ ਆ, ਅਰ ਮਹਾਂ ਦੇਖੋ ਦੁਨੀਆ ਪਾ ਕਾਰਡ ਜਾ ਰਹੇ ਹੋਣੇ, ਉਹ ਦੁਨੀਆ ਪਾ ਕਾਰਡ ਜਾ ਰਹੇ, ਉਹਨੂੰ ਹੀ ਪਤਾ ਲੱਗਾ ਵੀ ਉਹ ਪੁਆਧੀ ਬੋਲੀ ਵਾਲੇ ਆ, ਪੰਜਾਬੀ ਕੀ ਇੱਕ ਉਪਬੋਲੀ ਆ ਪੁਆਧੀ, ਉਸ ਮਾ ਕਾਰਡ ਛਪਵਾਇਆ ਵਾ। ਇਤਰੀ ਮਾਨੂੰ ਵੀ ਨੇ ਕੰਮ ਕਰਨੇ ਚਾਹੀਏ ਆਪਣੀ ਮਾਂ ਬੋਲੀ ਨੂੰ ਜੇ ਅੱਗਾ ਲੈ ਕੇ ਆਣਾ। ਜਿਸ ਤਰ੍ਹਾਂ ਹੀ ਹਮ ਛੋਟੀ ਛੋਟੀ ਵੀਡੀਓ ਬਣਾ ਕੇ ਪੁਆਧੀ ਬੋਲੀ ਨੂੰ ਅੱਗਾ ਲੈ ਜਾਣੇ ਕੀ ਕੋਸ਼ਿਸ਼ ਕਰ ਰਹੇ, ਇਤਰੀ ਸਾਰੇ ਪੁਆਧੀ ਮਿਲ ਜੁਲ ਕੇ ਆਪਣੀ ਬੋਲੀ ਨੂੰ, ਆਪਣੇ ਪੁਆਧ ਨੂੰ ਅੱਗਾ ਲਿਆਣੇ ਵਾਸਤੇ ਐਸੇ ਐਸੇ ਕੰਮ ਕਰਨੇ ਚਾਹੀਏ ਸਾਰੇ ਬਾਈਆਂ ਨੂੰ। ਬਾਕੀ ਬੈਦਵਾਨ ਫੈਮਿਲੀ ਨੂੰ ਦਿਲ ਤੇ ਧੰਨਵਾਦ ਆ, ਜਿਨ੍ਹਾਂ ਆਪਣੀ ਮਾਂ ਬੋਲੀ ਨੂੰ ਅੱਗਾ ਲਿਆਣੇ ਵਾਸਤੇ ਯੋ ਉਪਰਾਲਾ ਕਰਿਆ, ਯੋ ਕਦਮ ਚੱਕਿਆ। ਧੰਨਵਾਦ ਜੀ ਬਹੁਤ ਬਹੁਤ।